ਨੇਟ ਨਾਲ ਜੀ ਨੇ ਸਹਿਯੋਗ ਆਪਣਾ ਦੇ ਸ਼ੁਰੂ ਕੀਤਾ ਇਹ ਪੰਜਾਬ ਰਾਈਸ ਮਿਲ ਅਸੋਸੀਏਸ਼ਨ ਦੇ ਨਾਮ ਨਾਲ ਵੱਲੋਂ ਪਹੁੰਚਾ ਰਹੇ ਹੈ ਤੇ ਇਸੇ ਹੀ ਚੈਲੰਜ ਜਿਹਾ ਪਰ ਆ ਰਿਹਾ ਹੈ ਇਹਨਾਂ ਦੇ ਰਦੀਸ਼ ਜੀ ਮਾ ਜਿਹੜੇ ਉਹਦੇ ਪ੍ਰਧਾਨ ਦੇ ਪ੍ਰਧਾਨ ਸਾਡੇ ਨਾਲ ਦਰਵਾਕ ਸਿੰਘ ਜੀ ਲੋਕਲ ਪ੍ਰੈਜ਼ੀਡੈਂਟ ਪਾਸਟਰ ਸਾਹਿਬ ਸਾਡੇ ਜਿਹੜੇ ਚੇਅਰਮੈਨ ਸਾਹਿਬ ਹੋਰ ਟਰੈਕਟਰ ਸਾਹਿਬ ਹੋਰ ਸਾਡੇ ਰਿੰਦਰ ਸ਼ਰਮਾ ਜੀ ਸਾਡੇ ਟੈਕਨੀਕਲ ਨਿਸ਼ਾਤ ਹੋਰ ਸਾਰੇ ਸਾਥ ਪ੍ਰਕਾਸ਼ ਜੀ ਔਰ ਚੰਨਰ ਲਾਲ ਜੀ ਅਮਰਜੀਤ ਬਖਸ਼ੀ ਵਾਲਾ ਦੇ ਆਪਣੇ ਸਾਰੇ ਜਣੇ ਜਿੰਨੇ ਵੀ ਸੱਜਣਾਂ ਨੇ ਇਹਨਾਂ ਨੇ ਦਾਨੇ ਸੱਜਣਾਂ ਨੇ ਇਹਨਾਂ ਨੇ ਇਕੱਠੇ ਕਰਕੇ ਪੰਜਾਬ ਰਾਈਸਬਰਗ ਐਸੋਸੀਏਸ਼ਨ ਦਾ ਸਲਾਹਾਜੋਗ ਅਪਰਾੰਦਾ ਜੀ ਆਪਣੇ ਭਰਾਵਾ ਵਾਸਤੇ ਜਿਹੜੇ ਪੀੜਤ ਦਾ ਸਡੇ ਜਿਹੜੇ ਬੌਲਟਰ ਡਿਸਟ੍ਰਿਕਟ ਦੇ ਵਿੱਚ ਇਹ ਗੁਰਦਾਸਪੁਰ ਪਠਾਨਕੋਟ ਦੇ ਏਰੀਆ ਵਿੱਚ ਜਾਣਗੇ ਉੱਥੇ ਬਿਲਕੁਲ ਹੀ ਮੈਂ ਖੁਦ ਉੱਥੇ ਜਾ ਕੇ ਆਇਆ ਜੀ ਕੰਨੇ ਕੰਨੇ ਸਾਰੇ ਪਿੰਡਾਂ ਚ ਦੇਲਾ ਬਾਬਾ ਨਾਨਕ ਕਲਾ ਨੌਰ ਸਾਰਾ ਏਰੀਆ ਦੇਖ ਕੇ ਆਇਆ ਪਿੰਡਾਂ ਜਾ ਕੇ ਉਸੇ ਨਾਲ ਸੜਕਾਂ ਬੱਝੀਆਂ ਜੀ ਔਰ ਮਰਦਸ਼ੀਆਂ ਦੇ ਇਨਸਾਨਾਂ ਦੇ ਨਾਲ ਨਾਲ ਰਾਸ਼ਨ ਤੱਕੇ ਜਿਹੜੇ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਮੱਖੀਆਂ ਮਛਰਾਂ ਆਉਣ ਵਾਲੀਆਂ ਉਹਦੇ ਵੀ ਜਿਹੜਾ ਉਹ ਸਾਜ ਸੁਵਾਨ ਸਾਰਾ ਭੇਜ ਰਹੇ ਆ ਤੇ ਮੋਸਕੀਟੋ ਰੈਲੈਂਸ ਤਾਂ ਕਿ ਉਹਨਾਂ ਨੂੰ ਹਰ ਜ਼ਰੂਰਤ ਦੀ ਚੀਜ਼ ਆ ਉਹਨਾਂ ਤੱਕ ਪਹੁੰਚੇ ਔਰ ਉਹਨਾਂ ਨੂੰ ਬਿਮਾਰੀਆਂ ਤੋਂ ਵੀ ਬਚਾਇਆ ਜਾਵੇ ਪੁਖਤ ਤੋਂ ਵੀ ਬਚਾਇਆ ਜਾਵੇ ਔਰ ਖਾਸ ਕਰਕੇ ਜਿਹੜਾ ਇਹਨਾਂ ਦਾ ਅਪਰਾਹ ਹੈਗਾ ਉਹ ਚ ਲਗਾ ਗਿਆ ਜੋ ਕਿ ਉਹਨਾਂ ਨੇ ਮਵेशਿਆਂ ਵਾਲੀ ਵੀ ਸੋਚਿਆ ਕਿਉਂਕਿ ਉਹ ਵੀ ਇੱਕ ਰੂਰਲ ਇਕਨੋਮੀ ਦਾ ਪਾਰਟ ਆ ਇਹਨਾਂ ਨੇ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾ ਵਾਸਤੇ ਹੋਰ ਜਿਹੜੇ ਪਿੰਡਾਂ 'ਚ ਬਹੁਤ ਸਾਰੇ ਬੰਦੇ ਰਹਿੰਦੇ ਆ ਦਸਤਕਾਰ ਰਹਿੰਦੇ ਆ ਉਹਨਾਂ ਬਾਰੇ ਸਾਰਿਆਂ ਬਾਰੇ ਸੋਚ ਕੇ ਉਹਨਾਂ ਸਾਰਿਆਂ ਵਾਸਤੇ ਜਿਹੜਾ ਮੈਨੂੰ ਉਮੀਦ ਆ ਕਿ ਇਹ ਉਹਨਾਂ ਨੂੰ ਜਿਹੜੀ ਸਪਲਾਈ ਆ ਹਰ ਬਾਰੇ 2 ਮਹੀਨੇ 1.5 ਮਹੀਨੇ ਵਾਸਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਰਾਦ ਦੇ ਕਿ ਉਹ ਵੀ ਬਹੁਤ ਸਾਰੇ ਦਾਨੇ ਸੋਚਨ ਰੱਖੀ ਹੋਈ ਹੈ ਨਹੀਂ ਅਸੀਂ ਸਰਕਾਰ ਵੀ ਕੀਤੀ ਹੋਈ ਆ ਤੇ ਅਸੀਂ ਸਾਰੇ ਜਣੇ ਦਾ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਉਹਨਾਂ ਦੇ ਪੈਰਾਂ 'ਤੇ ਖੜੇ ਕਰਨਾ ਬਹੁਤ ਵੱਡਾ ਦੁਕਾਨ ਤਾਂ ਜੀ ਔਰ ਬਹੁਤ ਵੱਡਾ oprana ਵੀ ਹੋ ਰਿਹਾ ਔਰ ਪੰਜਾਬੀ ਜਿਹੜੇ ਆ ਗਿਆ ਜਿਹੜੇ ਸਾਨੂੰ ਗੁਰੂਆਂ ਦੀ ਬਖਸ਼ਿਸ਼ ਆ ਕੇ ਚੜਦੀ ਕਲਾ ਇੱਕੋ ਹੀ ਚੀਜ਼ ਹੈ ਜਿਹੜੀ ਸਭ ਤੋਂ ਪੋਜ਼ਿਟਿਵ ਹੈ ਜਿਹੜੀ ਚੜਦੀ ਕਲਾ ਵਾਲੀ ਫੀਲਿੰਗ ਹੈ ਔਰ ਲੋਕਾਂ ਦੇ ਜਿਹੜੀ ਹਿੰਮਤ ਆ ਲੋਕਾਂ ਦੀ ਬਾਕੀ ਸਾਰਾ ਕੁਝ ਬਰਬਾਦ ਹੋਣ ਦੇ ਬਾਵਜੂਦ ਉਹ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਉੱਠਾ ਰਿਹਾ ਕਰ ਰਿਹਾ ਬਟਿਆਲੇ ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ ਆਪਣੇ ਨਾਲ ਹੈ ਜੀ ਮੈਂ ਕਨੌਰ ਕੱਲ ਮੈਂ ਦੇਵੀਗੜ੍ਹ ਇੱਧਰ ਸਾਰਾ ਸਨੌਰ ਵਾਲਾ ਏਰੀਆ ਔਰ ਸਮਾਣਾ ਸਤਰਾਣਾ ਇਹ ਸਾਰੇ ਹਲਕੇ ਜਿੱਥੇ ਹੈਗਾ ਆਪਣੇ ਆਪਣੇ ਕੁਛ ਇੱਕ ਪਿੰਡ ਸੀ ਜਿਹੜਾ ਪਾਣੀ ਗਿਆ ਸੀਗਾ ਆਪਣੇ ਅਜੇ ਤੱਕ ਮੈਂ ਕਹੂੰਗਾ ਕਿ ਬਚਾ ਹੈਗਾ ਲੇਕਿਨ ਫਸਲ ਆਪਣੇ ਦੇ ਜਾ ਰਹਾ ਏਕੜ ਖਰਾਬ ਹੋ ਗਿਆ ਜਿਹੜੇ ਘੱਗਰ ਦੀ ਜਿਹੜੀ ਬੈਠਾ ਘੱਗਰ ਦੇ ਨਾਲ ਲੱਗਦੇ ਜਿਹੜੇ ਖੇਤ ਹੈਗੇ ਉਹਨਾਂ ਤੇ ਪਾਣੀ ਉਪਰੋਂ ਦੀ ਲੰਘਿਆ ਹੁਣ ਝੋਨਾ ਨਹੀਂ ਹੋਣਾ ਉੱਥੇ ਦਾ ਉਹਦੀ ਫਸਲ ਨਹੀਂ ਹੋਣੀ ਬੱਚੀ ਫਸਲ ਦਾ ਨੁਕਸਾਨ ਬਹੁਤ ਹੈ ਲੇਕਿਨ ਜਿਹੜੀ ਜਾਨੀ ਨੁਕਸਾਨ ਤੋਂ ਬਚਤ ਹੈ ਮਾਲੀ ਨੁਕਸਾਨ ਇੱਥੇ ਵੀ ਹੈਗਾ ਬਟ ਜਿਸ ਤਰ੍ਹਾਂ ਬਾਰਡਰ ਦੇ ਵਿੱਚ ਤਾਂ ਕੁਝ ਵੀ ਨਹੀਂ ਬਚਿਆ ਨਾ ਦੀ ਨਾ ਸੜਕ ਬਚੀ ਨਾ ਕੋਈ ਆਪਣਾ ਪੁਲ ਬਚੇ ਨਾ ਹੀ ਉੱਥੇ ਜਿਹੜਾ ਹੈਗਾ ਸਾਡੇ ਬਿਜਲੀ ਦੇ ਖੰਬੇ ਦਾ ਖੇਤ ਬਚਾ ਲਾ ਉੱਥੇ ਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ ਇੱਥੇ ਮੈਂ ਕਹੂੰਗਾ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ ਉੱਥੇ ਤਾਂ ਖੇਤ ਹੀ ਨਹੀਂ ਬਚਿਆ ਉੱਥੇ ਤਾਂ ਘਰ ਵੀ ਨਹੀਂ ਬਚਿਆ ਜੀ ਮਸ਼ੀਨਰੀ ਵੀ ਖਰਾਬ ਹੋ ਗਈ ਸੋ ਉਹ ਜਿਹੜਾ ਡੈਮੇਜ ਹੈ ਉਹ ਦੇਖੋ ਇਹਦੇ ਇਸੇ ਕਰਕੇ ਜਿਹੜਾ ਪਟਿਆਲੇ ਦੇ ਵਿੱਚ ਵੀ ਅਹਾੜਾ ਮਲੇ ਹਾਲਾਤ ਹੈਗੇ ਲੇਕਿਨ ਪਟਿਆਲੇ ਦੇ ਤੋਂ ਮਦਦ ਲੋਕ ਵੀ ਇਕੱਠੀ ਕਰਕੇ ਉੱਥੇ ਭੇਜਦੇ ਆ ਇਹ ਹਿੰਮਤ ਹੈ ਜੀ ਪੰਜਾਬੀਆ ਦੀ ਜਦੋਂ ਦਾਦ ਦੇਣੀ ਬਣਦੀ ਆ ਹੋਰ ਵੀ ਜਿਹੜੇ ਸਾਰੇ ਜਿਹੜੇ ਜਿਲੇ ਜਿੱਥੇ ਆਪਣੇ ਵੀ ਉਹਨਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ ਲੇਕਿਨ ਘਰ ਬਚਿਆ ਹੋਇਆ ਉਹ ਮਦਦ ਭੇਜ ਰਿਹਾ ਹੈ ਕਿਨੇ ਕਾਤਨੇ ਕਿਨੇ ਸਹਿਯੋਗ ਨਾਲ ਇਹ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਦੇ ਨਾਮ ਨਾਲੋਂ ਪੱਜੇਗਾ ਹੈ ਤੇ ਵਰਸੀਮ ਚੜਿੰਗ ਜੀ ਆਪਣੇ ਨਾਮ ਦਾ ਇਹਨਾਂ ਦੇ ਕੁਦੀਪ ਚਿਮਾ ਜੀ ਜਿਹੜੇ ਨੇ ਪ੍ਰਧਾਨ ਦੇ ਪ੍ਰਧਾਨ ਸਾਡੇ ਨਾਲ ਦਰਵਾਜ ਸਿੰਘ ਜੀ ਲੋਕਲ ਪ੍ਰੈਜ਼ੀਡੈਂਟ ਪਾਸਟਰ ਸਾਹਿਬ ਸਾਡੇ ਜਿਹੜੇ ਚੇਅਰਮੈਨ ਸਾਹਿਬ ਹੋਰ ਟਰੈਕਟਰ ਸਾਹਿਬ ਹੋਰ ਸਾਡੇ ਰਿੰਦਰ ਸ਼ਰਮਾ ਜੀ ਸਾਡੇ ਟੈਕਨੀਕਲ ਮਿਸਟਰ ਅਤੇ ਸਾਰੇ ਸਾਧ ਪ੍ਰਕਾਸ਼ ਜੀ ਔਰ ਚਮਨ ਲਾਲ ਜੀ ਅਮਰਜੀਤ ਬਖਸ਼ੀ ਵਾਲਾ ਦੇ ਆਪਣੇ ਸਾਰੇ ਜਣੇ ਜਿੰਨੇ ਵੀ ਸੱਜਣਾਂ ਨੇ ਉਹਨਾਂ ਨੇ ਦਾਨੇ ਸਦਾਨਾ ਨੇ ਉਹਨਾਂ ਨੇ ਇਕੱਠੇ ਕਰਕੇ ਪੰਜਾਬ ਰਾਈਸਬਰਗ ਐਸੋਸੀਏਸ਼ਨ ਦਾ ਸਲਾਗਾ ਜੋਗਾ ਪ੍ਰਾਂਦਾ ਹੈ ਜੀ ਆਪਣੇ ਭਰਾਵਾ ਵਾਸਤੇ ਜਿਹੜੇ ਕ੍ਰੀਟਰ ਦਾ ਸਡੇ ਜਿਹੜੇ ਬਾਲਟਰ ਡਿਸਟ੍ਰਿਕਟ ਦੇ ਵਿੱਚ ਇਹ ਗੁਰਦਾਸਪੁਰ ਪਠਾਨਕੋਟ ਦੇ ਏਰੀਆ ਵਿੱਚ ਜਾਣਗੇ ਉੱਥੇ ਬਿਲਕੁਲ ਹੀ ਮੈਂ ਖੁਦ ਉੱਥੇ ਜਾ ਕੇ ਆਇਆ ਜੀ ਕੰਦੇ ਕੰਦੇ ਸਾਰੇ ਪਿੰਡਾਂ ਜੋ ਜੇਰਾਬਾਬਾ ਨਾਨਕ ਕਲਾ ਨੌਰ ਸਾਰਾ ਏਰੀਆ ਦੇਖ ਕੇ ਆਇਆ ਬੜਾ ਜਾਤਾ ਹੈ ਉੱਥੇ ਨਾ ਸੜਕਾਂ ਬੱਝੀਆਂ ਜੀ ਔਰ ਮੋਦੇਸ਼ੀਆਂ ਦੇ ਇਨਸਾਨਾਂ ਦੇ ਨਾਲ ਨਾਲ ਰਾਸ਼ਨ ਅਤੇ ਏਜੇਰੇ ਜਿਵੇਂ ਆਹਰ ਵਾਲੇ ਸਮੇਂ ਦੇ ਵਿੱਚ ਮੱਖੀਆਂ ਮੱਛਰਾਂ ਦਾ ਆਉਣ ਵਾਲੀਆਂ ਉਹਦੇ ਵੀ ਜਿਹੜਾ ਉਹ ਸਾਜ ਸੁਵਾਨ ਸਾਰਾ ਢੇਜ ਰਿਹਾ ਹੈ ਤੇ ਮੋਸਕੀਟ ਰੈਲੈਂਸ ਤਾਂ ਕਿ ਉਹਨਾਂ ਨੂੰ ਹਰ ਜ਼ਰੂਰਤ ਦੀ ਚੀਜ਼ ਆ ਉਹਨਾਂ ਤੱਕ ਪਹੁੰਚੇ ਔਰ ਉਹਨਾਂ ਨੂੰ ਬਿਮਾਰੀ ਤੋਂ ਵੀ ਬਚਾਇਆ ਜਾਵੇ ਭੁੱਖ ਤੋਂ ਵੀ ਬਚਾਇਆ ਜਾਵੇ ਔਰ ਖਾਸ ਕਰਕੇ ਜਿਹੜਾ ਇਹਨਾਂ ਦਾ ਅਪਰਾਲਾ ਹੈਗਾ ਉਹ ਚ ਲਗਾ ਯੋਗ ਹੈ ਕਿ ਇਹਨਾਂ ਨੇ ਵਵेशियां ਵਾਰੀ ਵੀ ਸੋਚਿਆ ਕਿਉਂਕਿ ਉਹ ਵੀ ਇੱਕ ਰੂਰਲ ਇਕਨੋਮੀ ਦਾ ਪਾਰਟ ਆ ਇਹਨਾਂ ਨੇ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾ ਵਾਸਤੇ ਹੋਰ ਜਿਹੜੇ ਪਿੰਡਾਂ 'ਚ ਬਹੁਤ ਸਾਰੇ ਬੰਦੇ ਰਹਿੰਦੇ ਆ ਦਸਤਕਾਰ ਰਹਿੰਦੇ ਆ ਉਹਨਾਂ ਬਾਰੇ ਸਾਰਿਆਂ ਬਾਰੇ ਸੋਚ ਕੇ ਉਹਨਾਂ ਸਾਰਿਆਂ ਵਾਸਤੇ ਜਿਹੜਾ ਮੈਨੂੰ ਉਮੀਦ ਹੈ ਕਿ ਇਹ ਉਹਨਾਂ ਨੂੰ ਜਿਹੜੀ ਸਪਲਾਈ ਆ ਹਰ ਬਾਰੇ 2 ਮਹੀਨੇ 1.5 ਮਹੀਨੇ ਵਾਸਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਰਾਹ ਦੇ ਕਿ ਉਹ ਵੀ ਬਹੁਤ ਸਾਰੇ ਦਾਨੇ ਸੋਚਣ ਰੱਖੇ ਹੋਏ ਆ ਜੀ ਅਸੀਂ ਸਰਕਾਰ ਵੀ ਲੱਗੀ ਹੋਈ ਆ ਤੇ ਅਸੀਂ ਸਾਰੇ ਜਣੇ ਨਾਲ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਉਹਨਾਂ ਦੇ ਪੈਰਾਂ 'ਤੇ ਖੜੇ ਕਰਨਾ ਬਹੁਤ ਵੱਡਾ ਦੁਕਾਨ ਤਾਂ ਜੀ ਔਰ ਬਹੁਤ ਵੱਡਾ ਉਪਰਾਲਾ ਵੀ ਹੋ ਰਿਹਾ ਔਰ ਪੰਜਾਬੀ ਜਿਹੜੇ ਆ ਗਿਆ ਜਿਹੜੇ ਸਾਨੂੰ ਗੁਰੂਆਂ ਦੀ ਬਖਸ਼ਿਸ਼ ਆ ਫੇ ਚੜ੍ਹਦੀ ਕਲਾ ਇਕੋ ਹੀ ਚੀਜ਼ ਹੈ ਜਿਹੜੀ ਸਭ ਤੋਂ ਪੋਜ਼ਿਟਿਵ ਹੈ ਜਿਹੜੀ ਚੜ੍ਹਦੀ ਕਲਾ ਵਾਲੀ ਫੀਲਿੰਗ ਹੈ ਔਰ ਲੋਕਾਂ ਦੇ ਵਿੱਚ ਜਿਹੜੀ ਹਿੰਮਤ ਹੈ ਲੋਕਾਂ ਦੀ ਬਾਕੀ ਸਾਰਾ ਕੁਝ ਬਰਬਾਦ ਹੋਣ ਦੇ ਬਾਵਜੂਦ ਉਹ ਉਹਨਾਂ ਨੂੰ ਦੁਬਾਰਾ ਜੜਾ ਹੈਗਾ ਉਤਾਰਾ ਤਰਾ ਕਰਦੇ ਪਟਿਆਲੇ ਧੀਰੇ ਧੀਰੇ ਦੇ ਵਿੱਚ ਡਿਪਟੀ ਕਮਿਸ਼ਨਰ ਆਪਣੇ ਨਾਲ ਆ ਜੀ ਮੈਂ ਕਨੌਰ ਕੱਲ ਮੈਂ ਦੇਵੀਗੜ੍ਹ ਇੱਧਰ ਸਾਰਾ ਸਨੌਰ ਵਾਲਾ ਏਰੀਆ ਔਰ ਸਮਾਣਾ ਸੁਤਰਾਣਾ ਇਹ ਸਾਰੇ ਹਲਕੇ ਜਿੱਥੇ ਹੈਗਾ ਆਪਣੇ ਆਪਣੇ ਕੁਝ ਇੱਕ ਪਿੰਡ ਸੀਰਾਂ ਚ ਪਾਣੀ ਗਿਆ ਸੀਗਾ ਆਪਣੇ ਅਜੇ ਤੱਕ ਮੈਂ ਕਹੂੰਗਾ ਕਿ ਬਚਾ ਹੈਗਾ ਲੇਕਿਨ ਫਸਲ ਆਪਣੇ ਦੇ ਜਾਰਾ ਏਕੜ ਖਰਾਬ ਹੋਈ ਆ ਜਿਹਦੇ ਕੱਦਰ ਦੀ ਜਿਹੜੀ ਬੈਟਾ ਘੱਟ ਦੇ ਨਾਲ ਲੱਗਦੇ ਤੇ ਜਿਹੜੇ ਖੇਤ ਹੈਗੇ ਉਹਨਾਂ ਤੇ ਪਾਣੀ ਉੱਪਰੋਂ ਦੀ ਲੰਘ ਗਿਆ ਹੁਣ ਛੋੜਨਾ ਨਹੀਂ ਹੋਣਾ ਉੱਥੇ ਦਾ ਮੈਂ ਉਹਦੀ ਉਹਦੀ ਫਸਲ ਨਹੀਂ ਹੋਣੀ ਉਸਤੇ ਫਸਲ ਦਾ ਨੁਕਸਾਨ ਬਹੁਤ ਹੈ ਲੇਕਿਨ ਜਿਹੜੀ ਜਾਨੀ ਨੁਕਸਾਨ ਤੋਂ ਬਚਤ ਹੈ ਮਾਲੀ ਨੁਕਸਾਨ ਇੱਥੇ ਵੀ ਹੈਗਾ ਪਰ ਜਿਸ ਤਰ੍ਹਾਂ ਬਾਰਡਰ ਦੇ ਵਿੱਚ ਤਾਂ ਕੁਝ ਵੀ ਨਹੀਂ ਬਚਿਆ ਨਾ ਦੀ ਨਾ ਸੜਕ ਬਚੀ ਨਾ ਕੋਈ ਆਪਣਾ ਪੁਲ ਬਚੇ ਨਹੀਂ ਉੱਥੇ ਜਿਹੜਾ ਹੈਗਾ ਸੋ ਦੇ ਬਿਜਲੀ ਦੇ ਖੰਬੇ ਬਚੇ ਨਾ ਖੇਤ ਬਚਿਆ ਨਾ ਉੱਥੇ ਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ ਇੱਥੇ ਮੈਂ ਕਹੂੰਗਾ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ ਉੱਥੇ ਤਾਂ ਖੇਤ ਹੀ ਨਹੀਂ ਬਚਿਆ ਉੱਥੇ ਤਾਂ ਘਰ ਵੀ ਨਹੀਂ ਬਚਿਆ ਜੀ ਮਸ਼ੀਨਰੀ ਵੀ ਖਰਾਬ ਹੋ ਗਈ ਸੋ ਉਹ ਜਿਹੜਾ ਡੈਮੇਜ ਹੈ ਉਹ ਦੇਖੋ ਇਹਦੇ ਇਸੇ ਕਰਕੇ ਜਿਹੜਾ ਪਟਿਆਲੇ ਦੇ ਵਿੱਚ ਵੀ ਵਹਾੜਾ ਮਲੇ ਹਾਲਾਤ ਹੈਗੇ ਲੇਕਿਨ ਪਟਿਆਲੇ ਦੇ ਤੋਂ ਮਦਦ ਲੋਕ ਵੀ ਇਕੱਠੀ ਕਰਕੇ ਉੱਥੇ ਭੇਜਦੇ ਆ ਇਹ ਹਿੰਮਤ ਹੈ ਜੀ ਪੰਜਾਬੀਆਂ ਦੀ ਜਦੋਂ ਦਾਦ ਦੇਣੀ ਬਣਦੀ ਆ ਹੋਰ ਵੀ ਜਿਹੜੇ ਸਾਰੇ ਜਿਹੜੇ ਜ਼ਿਲ੍ਹੇ ਜਿੱਥੇ ਆਪਣੇ ਵੀ ਉਹਨਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ ਲੇਕਿਨ ਘਰ ਬਚ